ਕਿੰਨ ਤ ਤਰੀਕ ਨੂੰ ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਇੰਡਸਟਰੀਸਟ ਨੂੰ ਜਲੰਧਰ ਦੇ ਇੱਕ ਐਕਸਟਰਸ਼ਨ ਕਾਲ ਥ੍ਰੈਟ ਕਾਲ ਐਕਸਟਰਸ਼ਨ ਕਾਲ ਆਇਆ ਸੀਗਾ ਤੇ ਕਾਲਰ ਜਿਹੜਾ ਸੀਗਾ ਉਹ ਆਪਣੇ ਆਪ ਨੂੰ ਆਇਡੈਂਟੀਫਾਈ ਕਰ ਰਿਹਾ ਸੀ ਸੀਗਾ ਲੰਡਾ ਲੰਡਾ ਹਰੀ ਕੀ ਵੀ ਉਹਨੂੰ ਕਹਿੰਨੇ ਐ ਬਰਾਡ ਬੈਠਾ ਹੈ ਐਂਡ ਹੀ ਹੈਜ਼ ਬੀਨ ਡਿਕਲੇਅਰਡ ਐ ਨੋਨ ਟਰੋਰਿਸਟ ਕਿਸ ਇਟ ਰੇਸ ਅ ਇਹ ডিসਪੀ ਇਨਵੈਸਟੀਗੇਸ਼ਨ ਤੇ ACP ਇਨਵੈਸਟੀਗੇਸ਼ਨ ਤੇ ਉਹਨਾਂ ਦੀ CID ਟੀਮ ਨੇ ਕੇਸ ਨੂੰ ਟ੍ਰੇਸ ਕਰ ਲਿਆ ਜਿਹੜਾ ਲੈਦਰ ਕੰਪਲੈਕਸ ਵਾਲਾ ਜੀ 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 ਲੈਦਰ ਕੰਪਲੈਕਸ ਜਿਹੜੀ ਗੋਲੀ ਚੱਲੀ ਸੀਗੀ ਉਹ ਐਕਸਟਰਸ਼ਨ ਕਾਲ ਤੋਂ ਬਾਅਦ ਹੋਰ ਆਪਣਾ ਵਿਊ ਪੁਆਇੰਟ ਜਿਹੜਾ ਸੀਗਾ ਉਹਨਾਂ ਦਾ ਕਿ ਐਕਸਟਰੋਟ ਜਿਹੜਾ ਪੈਸਾ ਕਰ ਰਹੇ ਸੀ ਕਿ ਉਹ ਪੈਸੇ ਦੇ ਦੇਣ ਇਸ ਲਈ ਗੋਲੀ ਵੀ ਚਲਾਈ ਸੀ ਉਹਨਾਂ ਨੇ ਚਾਰ ਪੰਜਾ ਰਾਉਂਡ ਫਾਇਰ ਕਿਤੇ ਸੀ ਕਿ ਚਾਰ ਚੱਲੇ ਸੀ ਇਹ ਇੱਕ ਰਾਉਂਡ ਚੱਲਿਆ ਨਹੀਂ ਸੀਗਾ ਖੋਲ ਜਿਹੜੇ ਸੀਗੇ 34 ਪਿਸਟਲ ਦੇ ਸੀਗੇ ਤੇ ਤਿੰਨ ਬੰਦੇ ਜਿਹੜੇ ਹੈ ਇਹਨਾਂ ਦੇ ਫੁੱਟ ਸੋਲਜਰਸ ਲੰਡੇ ਦੇ ਉਹ ਆਇਡੈਂਟੀਫਾਈ ਹੋਏ ਟੀਮ ਨੇ ਬਹੁਤ ਮਿਹਨਤ ਕੀਤੀ ਤੇ ਤਿੰਨ ਗ੍ਰਿਫਤਾਰ ਕੀਤੇ ਆਪਾਂ منی ਕਰਨ ਤੋਂ ਲੈ ਕੇ ਆਏ ਇਹ منی ਕਰਨ ਛੁਪੇ ਹੋਏ ਸੀਗੇ ਇੱਕ ਇੱਕ ਗੁਰਪ੍ਰੀਤ ਉਰਫ ਗੋਪੀ ਇਹ ਤਰਨ ਤਰਨ ਆਣ ਵਾਲਾ ਚਾਰ ਪਰਚੇ ਦਰਜ ਹੈ ਅੱਜ ਤੱਕ ਇਹਨਾਂ ਪਰਚਿਆਂ 'ਚ ਇਹ ਕਦੇ ਅਰੈਸਟ ਨਹੀਂ ਹੋਇਆ ਹੈ ਚਾਰ ਪਰਚੇ ਜਿਹੜੇ ਹੈ ਦੇਤੇ ਮਰਡਰ ਅਟੈਂਪਟ ਟੂ ਅਟੈਂਪਟ ਟੂ ਮਰਡਰ ਆਰਮਸਟੇ ਦੂਜਾ ਭੁਪਿੰਦਰ ਸਿੰਘ ਹੈ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ 23 ਪਰਚੇ ਦਰਜ ਹੋਏ ਨੇ ਐਨਡੀ ਐਨਡੀ ਤੇ ਆਰਮਸਟੇ ਆਰਮਡ ਰੋਕਾਟੀ ਦੇ ਹੁਸ਼ਿਆਰਪੁਰ ਤੀਜਾ ਜਿਹੜਾ ਹੈ ਉਹ ਜਗਰੂਪ ਹੈ ਜਗਰੂਪ ਇਹ ਵੀ ਤਰੰਤਰੰਦਰ ਰਹਿਣ ਵਾਲਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਸਾਲ ਖਸ਼ਾਹਦ ਹੋ ਗਿਆ 8 ਪਰਚੇ ਅਟੈਂਪਟ ਟੂ ਮਰਡਰ ਮਰਡਰ ਤੇ ਇਹਦੇ ਤੇ ਵੀ ਦਰਜ ਇਹਨਾਂ ਦਾ ਲਿੰਕ ਕਿਦਾਂ ਹੈ ਕਿ ਇੱਕ ਹੋਰ ਵਿਅਕਤੀ ਹੈ ਆਇਡੈਂਟੀਫਾਈ ਹੋਇਆ ਯਾਦਵਿੰਦਰ ਉਦਾਨਾ ਹੈ ਇਹ ਵੀ ਫੋਰਨ ਚ ਹੈ ਇਹ ਲੰਡੇ ਦੇ ਨਾਲ ਹੀ ਰਹਿ ਰਿਹਾ ਤੇ ਇਹ ਜਿਹੜੇ ਤਿੰਨ ਵਿਅਕਤੀ ਹੈ ਲੰਡੇ ਨਾਲ ਜਿਹੜੀ ਗੱਲਬਾਤ ਕਰਾਈ ਹੈ ਉਹ ਇਸ ਯਾਦਵਿੰਦਰ ਨੇ ਕਰਾਈ ਹੈ ਇਹ ਵੀ ਆਇਡੈਂਟੀਫਾਈ ਹੋ ਗਿਆ ਨਾਮ ਜਦਾਂ ਵੀ ਆ ਨਾਮ ਜਤਾ ਚਾਹੀਏ 4 ਮੰਨ ਨੇ ਟੋਟਲ ਜੀ ਜੀ ਤੁਹਾਨੂੰ ਯਾਦ ਹੋਣਾ ਕਿ ਰੂਪ ਫੈਸ਼ਨ ਸੀਗੀ ਚੋਲਾ ਸਾਹਿਬ ਪੁਲਿਸ ਸਟੇਸ਼ਨ ਚੋਲਾ ਸਾਹਿਬ ਚ ਰੂਪ ਫੈਸ਼ਨ ਚ ਗੋਲੀ ਚੱਲੀ ਸੀਗੀ ਕੁਝ ਟਾਈਮ ਪਹਿਲਾਂ ਉਹ ਵੀ ਐਕਸਟਰਸ਼ਨ ਕਾਲ ਸੀਗੀ ਉਹ ਵੀ ਇਸੇ ਗਰੁੱਪ ਨੇ ਚਲਾਈ ਸੀ। ਇਹ ਤਿੰਨਾਂ ਨੇ। ਇਹ ਤਿੰਨਾਂ ਨੇ। ਤਿੰਨਾਂ ਦਾ ਵੀ ਮੇਨ ਜਿਹੜਾ ਪੈਡਲਸ ਗਾਉ ਜਗ ਯਾਦਵਿੰਦਰ ਸੀ। ਯਾਦਵਿੰਦਰ। ਜੀ ਜੀ। ਯਾਦਵਿੰਦਰ ਤੇ ਲੰਡੇ ਦਾ ਜਿਹੜਾ ਆਪਸ ਚ ਲਿੰਕ ਜਿਹੜਾ ਹੈ ਉਹ ਸੇਮ ਏਰੀਆ ਦੇ ਰਹਿਣ ਵਾਲੇ। ਲੰਡਾ ਦੇ ਕਹਿੰਦੇ ਯਾਦਵਿੰਦਰ ਇਹਨਾਂ ਨਾਲ ਲਿੰਕ ਰਿਹਾ ਦੱਸਦੇ ਇਹਨਾਂ ਕੋਲੋਂ ਨਹੀਂ ਉਹ ਨਾ ਕਹਿੰਦੇ ਨਹੀਂ ਉਹ ਨੰਨਾਲੀ ਰਹਿੰਦਾ। ਅੱਛਾ ਦੋਨੇ ਇਕੱਠੇ ਨੇ ਤੇ ਇਹ ਲੋਕ ਇਹਨਾਂ ਨੂੰ ਤਿੰਨਾਂ ਨੂੰ ਅਗੇ ਸਟੇਸ਼ਨ ਲੈ ਲਈ ਆ ਇਹ ਕੰਮ ਕਰਨ ਲਈ ਜੀ ਜੀ ਹਥਿਆਰ ਇਹਨਾਂ ਕਿਨੇ ਮੁਹਿਆ ਕਰਵਾਇਆ ਹਥਿਆਰ ਇੱਕ ਵਿਅਕਤੀ ਨੇ ਮੁਹਿਆ ਕਰਾਇਆ ਸੀਗਾ ਉਹ ਆਇਡੈਂਟੀਫਾਈ ਹੋ ਗਿਆ ਮੈਂ ਨਾਮ ਨਹੀਂ ਲੂੰਗਾ ਉਹਨੂੰ ਵੀ ਜਲਦੀ ਫੜ ਲਿੱਤਾ ਜਾ ਰਿਹਾ ਮੀਨਸ ਕਿ ਕੇਸ ਚ ਉਹ ਵੀ ਨਾਮਜਦ ਹੋ ਗਿਆ ਹੋ ਗਿਆ ਜੀ ਪੰਜ ਨਾਮਜਦ ਹੋ ਗਏ ਫਿਰ ਹੋ ਗਿਆ ਜੀ ਨਾਮਜਦ ਹੋ ਗਿਆ ਰਿਕਵਰੀ ਹੁਣ ਤੱਕ ਤਾਂ ਸਿਰਫ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਜੋ ਜਿਹੜਾ ਇਹਨਾਂ ਨੇ ਭੋਗਪੁਰ ਤੋਂ ਖੋਇਆ ਸੀਗਾ ਪਿਛਲੇ ਦਿਨ ਐਗਜ਼ੀਕਿਊਟ ਕਰਨ ਤੋਂ ਪਿਛਲੇ ਦਿਨ ਖੋਇਆ ਸੀਗਾ ਸਰਕਰੀ ਇਹਨੇ ਬੋਲਿਆ ਲੱਗਦਾ ਕਿ ਕਸ਼ਤ ਲੰਘਿਆ ਸੀ ਜੇਕਰ ਫਰੋਟੀ ਮੰਗ ਰਹੀ ਸੀ ਕੋਈ ਫਰੋਟੀ ਮੰਗ ਚੁੱਕਿਆ ਜੀ ਉਹ ਅੱਛਾ ਜੀ ਲੰਡੇ ਦੀ ਵੌਇਸ ਜਿਹੜੀ ਹੈ ਉਹ ਆਇਡੈਂਟੀਫਾਈ ਹੋ ਚੁੱਕੀ ਹੈ ਸਰਕਰੀ ਕਿੰਨੀ ਫਰੋਟੀ ਮੰਗੀ ਸੀ ਉਹ ਫਰੋਟੀ ਫॉर ਸਿਕਿਉਰਿਟੀ ਰੀਜ਼ਨਸ ਮੈਂ ਆਮਟ ਬੀਏਬਲ ਟੂ ਟੈਲ ਯੂ ਤੁਸੀਂ ਦੱਸ ਦਿਓ ਕਿ ਪਰਸਨ ਦੇ ਵੱਲੋਂ ਕੁਲਕਵੀਰ ਲੰਡਾ ਦੇ ਨਾਲ ਕੰਟੈਕਟ ਕਰਵਾਇਆ ਗਿਆ ਸੀ ਯਾਦਵਿੰਦਰ ਸ਼ਾਇਦ ਤੁਸੀਂ ਦੱਸ ਹੈ ਕਿਥੇ ਦਾ ਰਹਿਣ ਵਾਲਾ ਹੈ ਤਰੰਦਰੰਦਰ ਨਹੀਂ ਨਹੀਂ ਜਗਲੰਦਰ ਕੋਈ ਰਹਿਣ ਨਹੀਂ ਹੈ ਤਰੰਦਰੰਦਰ ਰਹਿਣ ਤਾਕਤ ਜਲੰਧਰ ਜੀ ਕਿੰਨੀਆਂ ਟੋਟਲ ਵਾਰਦਾਤਾਂ ਲੰਡਰ ਗੈਂਗ ਦੀ ਟੀਮ ਨੇ ਕੀਤੀ ਇਹ ਇਸ ਕੇਸ ਚ ਜਲੰਧਰ ਦੀ ਨਹੀਂ ਕੋਈ ਇਹ ਸਾਰੀ ਤਰੰਤ ਬਸ ਕਿੰਨਾ ਲੋਕਾਂ ਨੂੰ ਫੇਕ ਕੋਲ ਆਂਦੀਆਂ ਹੱਲੇ ਵੀ ਲੋਕਾਂ ਨੂੰ ਫੇਕ ਕੋਲ ਆਂਦੀਆਂ ਜਿਸ ਦੇ ਵਿੱਚ ਅਫਰੋਦੀਆਂ ਦੀ ਕਈ ਮੰਨ ਕਰਦੇ ਉਹਦੇ ਵਿੱਚ ਵੀ ਇਹਨਾਂ ਦਾ ਵਿੱਚ ਕੋਈ ਨਹੀਂ ਹੁਣ ਤਾਂ ਹਾਲੇ ਤੱਕ ਤਾਂ ਨਹੀਂ ਆਇਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਥਿਆਰ ਉਹ ਬਰਾਮਦ ਹੋ ਜਾਏਗਾ ਆਇਡੈਂਟੀਫਾਈ ਹੋ ਗਿਆ ਤਿੰਨ ਹੀ ਬੰਦੇ ਇਹਨਾਂ ਦੇ ਹੋਰ ਵੀ ਹੈਗੇ ਨੇ ਕੋਈ ਹੋਰ ਵੀ ਦੋ ਤਿੰਨ ਬੰਦੇ ਜਿਹੜੇ ਹੋਰ ਹੈ ਚਲ ਚੋ ਕਿਉਂਕਿ ਨਹੀਂ ਬਰਾਮਦ ਦੇਖੋ ਇਹ ਐਗਜ਼ੀਕਿਊਟ ਕਰਨ ਵਾਲੇ ਤਿੰਨ ਸੀ ਤਿਆਰ ਬਰਾਬਰ ਨਾ ਨਾ ਐਗਜ਼ੀਕਿਊਟ ਕਰਨ ਵਾਲੇ ਦੋ ਸੀਗੇ ਜੀ ਇੱਕ ਹਾਂ ਇੱਕ ਬੰਦਾ ਤਾਂ ਪਹਿਲਾਂ ਹੀ ਉੱਥੇ ਸੀਗਾ ਮਨੀਕਰਨ ਸਰ ਮਨੀਕਰਨ ਇਹਨਾਂ ਦਾ ਸਾਥੀ ਪਹਿਲੀ ਮਨੀਕਰਨ ਸੀਗਾ ਉਹ ਜੇਲ੍ਹ ਚ ਰਹਿ ਗਿਆ ਸੀ ਇਹ ਜਗਰੂਪ ਸਨ ਉਸ ਕੋਈ ਡਰਗ ਦਾ ਸਕਰੀਨ ਦਾ ਮਾਮਲਾ ਵੀ ਹੈਗਾ ਐਨਡੀ ਦੇ ਹਮ ਮੁਕਦਮਾ ਹੈ ਹਾਂ ਐਨਡੀ ਜਗਰੂਪ ਆਲਰੇਡੀ ਮਨੀਕਰਨ ਸੀਗਾ ਮਨੀਕਰਨ ਸੀਗਾ ਇਹ ਜੇਲ੍ਹ ਚ ਇਕੱਠੇ ਸੀਗੇ ਤੇ ਇੱਥੋਂ ਜਾ ਭੱਜੇ ਕਰਦੇ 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 ਮਨੀਕਰਨ ਪਹੁੰਚ ਗਏ ਜੀ ਇਹ ਤਾਂ ਭੱਜੇ ਦਿਨੋਂ ਨਾ ਨਾ ਜੇਲ੍ਹ 'ਚ ਇਕੱਠੇ ਸੀਗਾ ਨਾ ਕਿਹੜੀ ਜੇਲ੍ਹ 'ਚ ਇਕੱਠੇ ਸੀ ਜੋ ਦਲੰਦਰਿਆਂ ਮੇਰੇ ਅੰਮ੍ਰਿਤਸਰ ਜੋਂ ਸੀ ਸਰ ਮਨੀਕਰਨ ਕੀ ਲਿੰਗ ਕਰਾ ਨਾ ਜਗਰੂਪ ਜਿਹੜਾ ਸੀਗਾ ਉਹ ਮਨੀਕਰਨ ਫੇਰ ਸੀ ਕਿੰਨੇ ਨੋਮਿਨੇਟ ਆ ਸਰ 6 ਬੰਦੇ ਨੋਮਿਨੇਟ ਹੋਣਗੇ 6 ਨੋਮਿਨੇਟ ਹੋਗੇ ਜੀ ਤੇ ਜਦੋਂ ਪੰਜਵਾਂ ਪਿਸਟਲ ਦੇਣ ਵਾਲਾ ਛੇਵਾਂ ਕੌਣ ਹੈ ਲੰਡਾ ਜਦੋਂ ਕੋਲ ਆਈ ਗੋਲੀ ਤਾਂ ਕਿਹਨੇ ਨਹੀਂ ਪਲਾਈ ਇਸ ਕੋ 콜두 تین ਵਾਰ ਆਈ ਹੈ ਜੀ ਦੋ تین ਵਾਰ ਹਾਂ ਦੋ تین ਵਾਰ ਹੈ ਮੇਨ ਚੀਜ਼ ਐ ਇਹਦੇ ਚਾਪਾ ਯੂਪੀਏ ਜਿਹੜਾ ਹੈ ਉਹ ਉਹ ਲਾ ਰਹੇ ਹਾਂ ਜੀ ਸਰਪੋਰਟ ਪੇਸ਼ ਕਰਤਾ ਕਰਨਾ ਹੈ ਜੀ ਅੱਜ ਕਰਨਾ ਹੈ ਪੇਸ਼ ਕਰ ਚੁੱਕੇ ਹਾਂ ਰਿਮਾਂਡ ਤੇ ਹੈ ਪੰਜ ਦਿਨ ਦਾ ਰਿਮਾਂਡ